ਜਿਹੜੇ aam aadmi party ਦੇ ਸੀਐਮ ਮਾਨ ਸਾਹਿਬ ਹੈ, ਉਹ ਬਹੁਤ ਅੱਛਾ ਕੰਮ ਕਰ ਰਹੇ ਹੈ। ਉਹਨਾਂ ਨੇ ਬ- ਆਪਣੀ ਜਿਹੜੀਆਂ ਡਿਸਪੈਂਸਰੀਆਂ ਖੁਲ੍ਹਾਤੀਆਂ, ਸਕੂਲਾਂ ਦਾ ਅੱਛਾ ਕਰਾਤਾ, ਮੋਰਓਵਰ ਜਿੰਨਾ ਵੀ ਬ- ਬਿਜਲੀ ਦੇ ਬਿੱਲ ਮਾਫ ਕਰਤੇ, ਸਾਰੀ ਫੈਸਿਲਿਟੀਆਂ ਮਤਲਬ ਦੇ ਰਹੇ ਹੈ।
ਪਚੱਤਰ ਸਾਲ ਤੋਂ ਲੋਕ ਧੱਕੇ ਖਾਂਦੇ ਆ ਰਹੇ ਸੀ। ਹੁਣ ਜਿਹੜਾ ਕਰਪਸ਼ਨ ਹੈ, ਇਹਨਾਂ ਨੇ ਖਤਮ ਕੀਤਾ ਹੈ। ਹਾਲੀ ਥੋੜ੍ਹੀ ਜਿਹੀ ਇਹਨਾਂ ਨੇ ਸ਼ੁਰੂਆਤ ਹੈ। ਦੇਖੋ, ਦੋ ਸਾਲ ਦੇ ਅੰਦਰ ਇੰਨਾ ਵੱਡਾ ਕੰਮ ਪਹਿਲੇ ਗਲਤ ਹੋਇਆ ਵਾ, ਉਹਨੂੰ ਸੰਭਾਲਣਾ, ਉਹਨੂੰ ਠੀਕ ਕਰਨਾ ਬੜੀ ਮੁਸ਼ਕਲ ਦੀ ਗੱਲ ਹੈ। ਇਹ ਜਿਹੜੀ ਇਹਨਾਂ ਦੀ ਸ਼ੁਰੂਆਤ ਹੈ, ਬੜੀ ਅੱਛੀ ਸ਼ੁਰੂਆਤ ਹੈ।
ਸਭ ਤੋਂ ਪਹਿਲੇ ਕਰਪਸ਼ਨ ਫਰੀ ਹੋ ਗਿਆ, ਸਾਰਾ ਪੰਜਾਬ ਕਰਪਸ਼ਨ ਫਰੀ ਹੋ ਗਿਆ। ਕਿਸੇ ਵੀ ਆਪਾਂ ਥਾਣੇ ਜਾਂਦੇ ਹਾਂ, ਬਿਜਲੀ ਬੋਰਡ ਜਾਂਦੇ ਹਾਂ, ਮਤਲਬ ਕਿ ਕਰਪਸ਼ਨ ਵੱਲ ਨੂੰ, ਪੈਸੇ ਵੱਲ ਨੂੰ ਲੋਕ ਮੂੰਹ ਹੀ ਨਹੀਂ ਅਫਸਰ ਕਰਦੇ।
bjp ਨੂੰ ਹਾਲ ਤੱਕ ਤਾਂ ਉਮੀਦਵਾਰ ਹੀ ਨਹੀਂ ਲੱਭ ਰਿਹਾ ਪੰਜਾਬ 'ਚ। ਕਾਫੀ ਵੀ ਉਮੀਦਵਾਰ ਜਿਹੜੇ ਨੇ ਹਾਲ ਤੱਕ ਇਹ ਅਨਾਉਂਸ ਨਹੀਂ ਕੀਤੇ ਹੈਗੇ। bjp ਨੂੰ ਜ਼ੋਰ ਲਾ ਕੇ ਇੱਕ ਸੌ ਪੱਚੀ ਇੱਕ ਸੌ ਤੀਹ ਸੀਟਾਂ ਤੋਂ ਵੱਧ ਇੰਡੀਆ 'ਚ ਨਹੀਂ ਮਿਲਣਗੀਆਂ, ਕਿਉਂਕਿ bjp ਤੋਂ ਪੂਰੀ ਇੰਡੀਆ ਦੁਖੀ ਹੋ ਚੁੱਕੀ ਆ, ਖਾਸ ਕਰ ਪੰਜਾਬ ਜ਼ਿਆਦਾ। ਪੰਜਾਬ ਨੂੰ ਇਹਨਾਂ ਨੇ ਭਾਰਤ ਪਾਕਿਸਤਾਨ ਦਾ ਬਾਰਡਰ ਬਣਾ ਰੱਖਿਆ, ਸ਼ੰਭੂ ਤੇ ਖਨੌਰੀ।
ਹੁਣ ਜ਼ਿਮੀਂਦਾਰਾਂ ਨੂੰ ਸਾਡਾ ਦੱਸੋ ਕੀ ਕਸੂਰ ਹੈ? ਬਾਰਡਰ ਸਾਨੂੰ ਦਿੱ- ਦਿੱਲੀ ਜਾਣ ਤੋਂ ਰੋਕਿਆ ਹੋਇਆ ਕਿਆ? ਜਿਵੇਂ ਸਾਡੀ ਰਾਜਧਾਨੀ ਦਿੱਲੀ ਨਹੀਂ ਹੈ? ਕਿਉਂਕਿ ਜਿਹੜਾ ਸਿਲੰਡਰ ਚਾਰ ਦਾ ਸੀ, ਚਾਰ ਸੌ ਦਾ ਸੀ, ਅੱਜ ਗਿਆਰਾਂ ਸੌ ਦਾ ਹੋ ਗਿਆ। ਪੈਟਰੋਲ ਕਿੱਥੇ ਦਾ ਕਿੱਥੇ ਪਹੁੰਚ ਗਿਆ। ਹਰ ਇੱਕ ਚੀਜ਼, ਹਰ ਇੱਕ ਮਹਿੰਗਾਈ, ਲੋਕਾਂ ਦਾ ਲੱਕ ਤੋੜ ਕੇ ਰੱਖਤਾ ਮਹਿੰਗਾਈ ਨੇ। ਤੇ ਮੋਦੀ ਸਾਹਿਬ ਨੂੰ ਇਹ ਚੀਜ਼ਾਂ ਦਾ ਫਿਕਰ ਹੈ ਨਹੀਂ। ਗਰੀਬ ਜਨਤਾ ਕਿੱਥੇ ਜਾਏਗੀ? ਤੀਹ ਰੁਪਏ ਕਿਲੋ ਆਟਾ ਹੋ ਗਿਆ, ਕਿੱਥੋਂ ਲਵੇਗਾ ਗਰੀਬ ਆਦਮੀ ਆਟਾ?
ਤੇਰਾਂ ਜ਼ੀਰੋ ਨਾਲ ਫਤਿਹ ਕਰਨ ਜਾ ਰਹੇ ਹਾਂ aam aadmi party.
ਤੇਰਾਂ ਜ਼ੀਰੋ ਨਾਲ ਜਿੱਤੋਗੇ ਜੀ ਪੰਜਾਬ 'ਚ।
aam aadmi party ਦੀ।
ਬਾਪੂ, ਕੀ ਲੱਗਦਾ ਵੀ aam aadmi party ਦੀ ਸਰਕਾਰ ਹੈ ਪੰਜਾਬ ਦੇ ਵਿੱਚ ਤੇ aam aadmi party Bhagwant Mann ਨੇ ਕਹਿੰਦੇ ਵੀ ਤੇਰਾਂ ਜ਼ੀਰੋ ਐਤਕੀ ਲਿਆਵਾਂਗੇ, ਵੀ ਉਹਨਾਂ ਦੀ ਹੀ ਝੋਲੀ ਦੇ ਵਿੱਚ ਤੇਰਾਂ ਸੀਟਾਂ ਪੈਣਗੀਆਂ, ਜ਼ੀਰੋ ਜਿਹੜੀ ਓਪੋਜੀਸ਼ਨ ਹੈ ਉਹਦੀ ਝੋਲੀ 'ਚ ਜ਼ੀਰੋ ਸੀਟਾਂ ਪੈਣਗੀਆਂ।
ਹਾਂਜੀ।
ਤੁਹਾਨੂੰ ਕੀ ਲੱਗਦਾ ਵੀ aam aadmi party ਲੱਗਦਾ ਵੀ ਐਤਕੀ ਤੇਰਾਂ ਲੱਗੀ?
ਬਿਲਕੁਲ ਲੱਗਦਾ ਜੀ, ਕਿਉਂਕਿ ਜਿਹੜੇ aam aadmi party ਦੇ ਸੀਐਮ ਮਾਨ ਸਾਹਿਬ ਹੈ, ਉਹ ਬਹੁਤ ਅੱਛਾ ਕੰਮ ਕਰ ਰਹੇ ਹੈ। ਉਹਨਾਂ ਨੇ ਬ- ਆਪਣੀ ਜਿਹੜੀਆਂ ਡਿਸਪੈਂਸਰੀਆਂ ਖੁਲ੍ਹਾਤੀਆਂ, ਸਕੂਲਾਂ ਦਾ ਅੱਛਾ ਕਰਾਤਾ, ਮੋਰਓਵਰ ਜਿੰਨਾ ਵੀ ਬ- ਬਿਜਲੀ ਦੇ ਬਿੱਲ ਮਾਫ ਕਰਤੇ, ਸਾਰੀ ਫੈਸਿਲਿਟੀਆਂ ਮਤਲਬ ਦੇ ਰਹੇ ਹੈ।
ਕਿਉਂ ਲੱਗਦਾ, ਕਿਉਂ ਹੈ ਕਿ ਇਹੋ ਜਿਹੀ ਕਿਹੜੀ ਅਹ, ਜਿਹੜੀ ਗੱਲ ਹੈ ਤੁਹਾਨੂੰ ਪਸੰਦ ਲੱਗਦੀ ਹੈ ਵੀ ਹਾਂ ਇਹ ਵਾਲਾ ਕੰਮ ਅਹ, aam aadmi party ਵੱਲੋਂ ਜਾਂ ਭਗਵੰਤ ਮਾਨ ਵੱਲੋਂ ਵਧੀਆ ਕੀਤਾ ਗਿਆ?
ਸਭ ਤੋਂ ਪਹਿਲੇ ਕਰਪਸ਼ਨ ਫਰੀ ਹੋ ਗਿਆ, ਸਾਰਾ ਪੰਜਾਬ ਕਰਪਸ਼ਨ ਫਰੀ ਹੋ ਗਿਆ। ਕਿਸੇ ਵੀ ਆਪਾਂ ਥਾਣੇ ਜਾਂਦੇ ਹਾਂ, ਬਿਜਲੀ ਬੋਰਡ ਜਾਂਦੇ ਹਾਂ, ਮਤਲਬ ਕਿ ਕਰਪਸ਼ਨ ਵੱਲ ਨੂੰ, ਪੈਸੇ ਵੱਲ ਨੂੰ ਲੋਕ ਮੂੰਹ ਹੀ ਨਹੀਂ ਅਫਸਰ ਕਰਦੇ। ਸਾਰੇ ਅਫਸਰ ਮਤਲਬ ਅੱਛੀ ਤਰ੍ਹਾਂ ਗੱਲਬਾਤ ਸੁਣਦੇ ਆ, ਅੱਛਾ ਕੰਮ ਹੁੰਦਾ, ਕਿਉਂਕਿ ਮਾਨ ਸਾਹਿਬ ਦੀ ਜਿਹੜੀ ਸੋਚ ਹੈ ਉਹ ਰੰਗਲਾ ਪੰਜਾਬ ਬਣਾਉਣ ਦੀ ਹੈ। ਅੱਗੇ ਨੂੰ ਸਾਡਾ ਪੰਜਾਬ ਰੰਗਲਾ ਬਣੇਗਾ। ਪਿਛਲੀਆਂ ਗੌਰਮੈਂਟਾਂ ਨੇ ਸਾਨੂੰ ਬਹੁਤ ਨੀਚੇ ਲਾ ਦਿੱਤਾ, ਹੁਣ ਦਿਨ ਪਰ ਦਿਨ ਅਸੀਂ ਦੋ ਸਾਲ ਦਾ ਕਾਰਜਕਾਲ ਦੇਖੋ, ਦੋ ਸਾਲ 'ਚ ਹੀ ਅਸੀਂ ਬਹੁਤ ਉੱਚੇ ਪਹੁੰਚ ਗਏ ਹਾਂ। ਆਉਣ ਵਾਲਾ ਟਾਈਮ ਜਦੋਂ ਸਾਨੂੰ ਸਾਡੇ ਤੇਰਾਂ ਐਮ ਪੀ ਉੱਥੇ ਲੋਕ ਸਭਾ ਜਾਣਗੇ ਤਾਂ ਸਾਡੇ ਪੰਜਾਬ ਉੱਤੇ ਕਿੰਨਾ ਕੁਛ ਕਰਨਗੇ। ਜਦੋਂ ਸਾਡੇ ਟੁੱਟਵੇਂ ਜਾਣਗੇ ਤਾਂ ਕੋਈ ਕੁਛ ਬੋਲੇਗਾ, ਕੋਈ ਕੁਛ, ਕਿਸੇ ਦੀ ਕੋਈ ਗੱਲ ਨਹੀਂ ਬਣਨੀ। ਜਦੋਂ ਸਾਡੇ ਤੇਰਾਂ ਦੇ ਤੇਰਾਂ aam aadmi party ਦੇ ਜਾਣਗੇ, ਇੱਕ ਪਾਰਟੀ ਦੇ ਐਮ ਪੀ ਜਾਣਗੇ, ਤਾਂ ਉਹ ਪੰਜਾਬ ਵਾਸਤੇ ਬਹੁਤ ਕੁਛ ਲਿਆ ਸਕਦੇ ਹੈ। ਇਸ ਕਰਕੇ ਆਉਣ ਵਾਲਾ ਟਾਈਮ ਜਿਹੜਾ aam aadmi party ਦਾ ਆਏਗਾ।
ਤਾਂ ਲੱਗਦਾ ਵੀ ਜਿਸ ਤਰ੍ਹਾਂ ਭਗਵੰਤ ਮਾਨ ਗਰਜਦੇ ਸੀਗੇ ਜਦੋਂ ਐਮਪੀ ਹੁੰਦੇ ਸੀਗੇ, ਤਾਂ ਲੱਗਦਾ ਫਿਰ ਅ, ਜਿਹੜੇ ਤੇਰਾਂ ਐਮਪੀ ਤੁਹਾਡੇ ਮੁਤਾਬਕ ਲੱਗਦਾ ਵੀ ਜਦੋਂ ਉਹ ਜਿੱਤਣਗੇ ਤਾਂ ਉਸ ਵੇ- ਉਸੇ ਤਰਜ਼ ਤੇ ਜਿਹੜੇ ਅ, ਗਰਜਣਗੇ ਐਮਪੀ ਦੇ ਵਿੱਚ, ਅ, ਸੰਸਦ ਦੇ ਵਿੱਚ ਵੀ, ਜਿੱਦਾਂ ਪੰਜਾਬ ਦੇ ਮੁੱਦੇ ਚੱਕਦੇ ਸੀਗੇ ਭਗਵੰਤ ਮਾਨ, ਉੱਦਾਂ ਹੀ ਚੱਕਣਗੇ?
ਹੂੰ ਮੈਂ ਸਾਨੂੰ ਵਿਸ਼ਵਾਸ ਨਹੀਂ, ਕਿਉਂਕਿ ਮਾਨ ਸਾਹਿਬ ਨੇ ਜਿਹੜੇ ਕੈਂਡੀਡੇਟ ਦੇ ਹੈ ਉਹ ਬਹੁਤ ਅੱਛੇ ਪੜ੍ਹੇ ਲਿਖੇ ਸੂਝਦਾਰ ਦਿੱਤੇ ਹੈ।
ਤੁਹਾਨੂੰ ਵਿਸ਼ਵਾਸ ਹੈ?
ਉਹਨਾਂ ਨੂੰ ਇਹ ਚੀਜ਼ ਦੱਸੀ ਗਈ ਹੈ ਕਿ ਪੰਜਾਬ ਦੇ ਬਾਰੇ ਆਪਾਂ ਜਾ ਕੇ ਉੱਥੇ ਲੜਾਈ ਕਰਨੀ ਹੈ। ਜਦੋਂ ਮਾਨ ਸਾਹਿਬ ਦੀ ਉਹਨਾਂ ਨੇ ਦੇਖਿਆ, ਉਸੇ ਤਰਜ਼ ਤੇ ਉਹ ਕੰਮ ਕਰਨਗੇ ਤਾਂ ਜ਼ਰੂਰ ਉਹ ਪੰਜਾਬ ਵਾਸਤੇ ਕੁਛ ਨਾ ਕੁਛ ਲੈ ਕੇ ਆਉਣਗੇ ਔਰ ਸਾਰਾ ਮੈਂ ਪੰਜ ਸਾਲ ਸਾਨੂੰ ਵਧੀਆ ਪੰਜਾਬ ਨੂੰ ਲੀਹਾਂ ਤੇ ਲੈ ਜਾਣਗੇ।
ਤਾਂ ਕੀ ਲੱਗਦਾ ਫਿਰ ਅ, ਇਸ ਟਾਈਮ bjp ਦਾ ਵਜੂਦ ਲੱਗਦਾ ਤੁਹਾਨੂੰ ਪੰਜਾਬ ਦੇ ਵਿੱਚ ਤਾਂ ਪੂਰੇ ਆਲ ਇੰਡੀਆ ਦੇ ਵਿੱਚ?
ਦੇਖੋ ਜੀ, ਮੈਂ ਪੰਜਾਬ ਦੀ ਗੱਲ ਕਰਦਾ, ਪੰਜਾਬ ਤਾਂ ਬਿਲਕੁਲ bjp ਦਾ ਡਰ ਕੋਈ ਨਹੀਂ ਹੈ। ਬਾਕੀ ਸਟੇਟਾਂ 'ਚ ਤਾਂ ਸਾਨੂੰ ਜਾਣ ਦਾ ਟਾਈਮ ਨਹੀਂ ਮਿਲਦਾ, ਲੇਕਿਨ ਪੇਪਰ ਥਰੂ, ਟੀਵੀ ਥਰੂ ਸਾਨੂੰ ਪਤਾ ਲੱਗਦਾ ਵੀ ਉੱਥੇ ਵੀ ਉਹਨਾਂ ਦਾ ਜਿਹੜਾ ਉਹ ਗਿਰ ਚੁੱਕਿਆ ਹੈ। ਤੇ ਪੰਜਾਬ 'ਚ ਤਾਂ ਬਿਲਕੁਲ ਹੀ, ਕਿਉਂਕਿ ਪੰਜਾਬ ਤਾਂ ਜਿੰਨਾ ਤਾਨਾਸ਼ਾਹੀ ਉਹਨਾਂ ਨੇ ਕਰੀ ਹੈ, ਵੈਸੇ ਤਾਂ ਆਲ ਇੰਡੀਆ ਦਾ ਮੰਨ ਕੇ ਚੱਲੋ, ਕਿਉਂਕਿ ਜਿਹੜਾ ਸਿਲੰਡਰ ਚਾਰ ਦਾ ਸੀ ਚਾਰ ਸੌ ਦਾ ਸੀ, ਅੱਜ ਗਿਆਰਾਂ ਸੌ ਦਾ ਹੋ ਗਿਆ। ਪੈਟਰੋਲ ਕਿੱਥੇ ਦਾ ਕਿੱਥੇ ਪਹੁੰਚ ਗਿਆ। ਹਰ ਇੱਕ ਚੀਜ਼, ਹਰ ਇੱਕ ਮਹਿੰਗਾਈ, ਲੋਕਾਂ ਦਾ ਲੱਕ ਤੋੜ ਕੇ ਰੱਖਤਾ ਮਹਿੰਗਾਈ ਨੇ। ਤੇ ਮੋਦੀ ਸਾਹਿਬ ਨੂੰ ਇਹ ਚੀਜ਼ਾਂ ਦਾ ਫਿਕਰ ਹੈ ਨਹੀਂ। ਗਰੀਬ ਜਨਤਾ ਕਿੱਥੇ ਜਾਏਗੀ? ਤੀਹ ਰੁਪਏ ਕਿਲੋ ਆਟਾ ਹੋ ਗਿਆ, ਕਿੱਥੋਂ ਲਏਗਾ ਗਰੀਬ ਆਦਮੀ ਆਟਾ? ਜਿਹੜਾ ਮੋਦੀ ਸਾਹਿਬ ਕਹਿੰਦੇ ਵੀ ਪੰਜਾਬ ਨੂੰ ਜਾਂ ਹੋਰਾਂ ਨੂੰ ਆਪਾਂ ਰਾਸ਼ਨ ਦੇਣਾ, ਕਿੱਥੋਂ ਦੇ ਰਹੇ ਹਾਂ? ਸਾਡਾ ਪੰਜਾਬ ਦਾ ਰਾਸ਼ਨ ਹੈ, ਸਾਡੇ ਤੋਂ ਕਣਕ ਜਾ ਰਹੀ ਹੈ, ਸਾਡੇ ਤੋਂ ਚੌਲ ਜਾ ਰਹੇ ਹੈ, ਉਹੀ ਸਾਨੂੰ ਮੋੜ ਰਿਹਾ। ਇਹ ਕੋਈ ਮੋਦੀ ਦੀ ਸਕੀਮ ਨਹੀਂ ਹੋਇਆ ਤਾਂ ਫਿਰ ਪੰਜਾਬ ਦੀ ਹੋ ਗਈ, ਖਰਚਾ ਤਾਂ ਪੰਜਾਬ ਦਾ ਹੋ ਗਿਆ। ਇਸ ਕਰਕੇ ਲੋਕ ਮਤਲਬ ਕਿ ਮੋਦੀ ਸਾਹਿਬ ਨੂੰ ਹੁਣ ਬਹੁਤ ਇਹ ਤਾਂ ਪਸੰਦ ਨਹੀਂ ਕਰਦੇ, ਮਤਲਬ ਕਹਿਣ ਦਾ ਮਤਲਬ ਕਿ ਹੁਣ ਨਹੀਂ ਉਹਦੀ ਚਾਲ ਚੱਲਣੀ ਜਿਹੜੀ ਉਹਨੇ ਪਹਿਲਾਂ ਚਲਾਈ ਸੀ। ਤੇ ਕਿੱਥੇ ਪੰਦਰਾਂ ਪੰਦਰਾਂ ਲੱਖ ਰੁਪਇਆ ਦਾ ਜਿਹੜਾ ਪਾਣਾ ਸੀ ਇਹਨਾਂ ਅਕਾਊਂਟ 'ਚ, ਕੋਈ ਵੀ ਵਾਅਦਾ ਉਸਕਾ ਪੂਰਾ ਨਹੀਂ ਹੋਇਆ। ਤੇ ਹੁਣ ਜ਼ਿਮੀਂਦਾਰਾਂ ਨੂੰ ਉਹਨੇ ਸਾਡਾ ਦੱਸੋ ਕੀ ਕਸੂਰ ਹੈ? ਬਾਰਡਰ ਸਾਨੂੰ ਦਿੱ- ਦਿੱਲੀ ਜਾਣ ਤੋਂ ਰੋਕਿਆ ਹੋਇਆ। ਕਿਆ ਜਿਵੇਂ ਸਾਡੀ ਰਾਜਧਾਨੀ ਦਿੱਲੀ ਨਹੀਂ ਹੈ? ਅਸੀਂ ਦਿੱਲੀ ਨਹੀਂ ਜਾ ਸਕਦੇ? ਕਿਉਂ ਨਹੀਂ? ਇਹ ਉਸੇ ਦੀ ਤਾਨਾਸ਼ਾਹੀ ਹੈ, ਤਾਨਾਸ਼ਾਹੀ ਵਰਤ ਰਿਹਾ। ਉਹ ਤਾਨਾਸ਼ਾਹੀ ਨਹੀਂ ਚੱਲੇਗੀ ਪੰਜਾਬ ਚੋਂ, ਬਿਲਕੁਲ ਨਹੀਂ bjp ਨੂੰ ਮੂੰਹ ਲਾ ਜਾਏਗਾ।
ਤੇ ਹੁਣ ਲੋਕ ਵੀ ਇਹ ਕਹਿ ਰਹੇ ਨੇ, ਕਹਿੰਦੇ ਵੀ ਹੁਣ ਅ, ਤਾਨਾਸ਼ਾਹੀ ਦਾ ਜਵਾਬ ਕਹਿੰਦੇ ਵੋਟ ਨਾਲ ਦੇਵਾਂਗੇ, ਕੀ ਲੱਗਦਾ?
ਬਿਲਕੁਲ ਠੀਕ ਹੈ ਜੀ, ਤਾਨਾਸ਼ਾਹੀ ਦਾ ਜਵਾਬ ਜਿਹੜਾ ਵੋਟ ਨਾਲ ਦਿਆ ਜਾਏਗਾ। ਸਾ- ਸਾਡੇ ਗਰੀਬਾਂ ਕੋਲ ਹਥਿਆਰ ਹੀ ਵੋਟ ਹੈ। ਆਪਣਾ ਹਥਿਆਰ ਅਸੀਂ ਵੋਟ ਰਾਹੀਂ ਵਰਤਾਂਗੇ ਤਾਂ ਉਹਨੂੰ ਜਵਾਬ ਦੇਵਾਂਗੇ।
ਕੀ ਲੱਗਦਾ ਹੈ ਕਿ ਵੀ ਅ, ਕਿਹੜੀ ਪਾਰਟੀ ਬਾਜੀ ਮਾਰੂਗੀ? ਕਿਉਂਕਿ ਆਪੋ ਆਪਣੇ ਸਾਰੇ ਪਾਰਟੀਆਂ ਕਹਿ ਰਹੇ ਨੇ ਵੀ ਅਸੀਂ ਜਿੱਤਾਂਗੇ ਤੇਰਾਂ ਤੇਰਾਂ ਸੀਟਾਂ, ਤੁਹਾਨੂੰ ਕੀ ਲੱਗਦਾ?
ਦੇ ਦੇਖੋ ਜੀ, ਪਾਰਟੀ ਦਾ ਆ- aam aadmi party ਲੱਗਦੀ ਹੈ ਵੀ ਇਹ ਮਾਰੂਗੀ ਜੀ, ਕਿਉਂਕਿ ਮਾਨ ਸਾਹਿਬ ਨੇ ਕੰਮ ਬਹੁਤ ਵਧੀਆ ਕੀਤੇ ਹੈ ਜੀ। ਲੋਕਾਂ ਨੂੰ ਬਿਜਲੀ ਫ੍ਰੀ ਦਿੱਤੀ, ਜ਼ਿਮੀਂਦਾਰਾਂ ਨੂੰ ਅਠਾਰਾਂ ਅਠਾਰਾਂ ਘੰਟੇ ਲਾਈਟ ਦਿੱਤੀ ਹੈ, ਬਾਕੀ ਬਹੁਤ ਮਤਲਬ ਕਿ ਸਕੂਲ ਬ- ਬਹੁਤ ਅੱਛੇ ਕਰਤੇ ਜੀ, ਬਹੁਤ ਵਧੀਆ ਕੰਮ ਕੀਤੇ ਮਾਨ ਸਾਹਿਬ ਨੇ।
ਹੈਲਥ ਸਿਸਟਮ ਬੜਾ ਵਧੀਆ ਕਰਤਾ ਜੀ।
ਤੁਹਾਨੂੰ ਤੁਹਾਨੂੰ ਕੀ ਲੱਗਦਾ ਵੀ ਕਿਹੜਾ ਅ, ਵਧੀਆ ਕੰਮ ਹੈਗਾ ਜਿਹੜਾ ਭਗਵੰਤ ਮਾਨ ਵੱਲੋਂ ਕੀਤਾ ਗਿਆ, ਸਭ ਤੋਂ ਵਧੀਆ ਕੰਮ ਕਿਹੜਾ ਲੱਗਦਾ?
ਸਭ ਤੋਂ ਵਧੀਆ ਕੰਮ ਉਹਨਾਂ ਨੇ ਹੈਲਥ ਦਾ ਬੜਾ ਵਧੀਆ ਸਿਸਟਮ ਕੀਤਾ ਹੈ ਜੀ। ਹੈਲਥ 'ਚ ਦੇਖੋ, ਅਸੀਂ ਹਸਪੀਟਲ ਜਾਂਦੇ ਹਾਂ, ਸਾਨੂੰ ਸਭ ਤੋਂ ਪਹਿਲੇ ਸਾਡੀ ਪਰਚੀ ਕੱਟਦੀ ਹੈ ਜੀ, ਕਿਉਂਕਿ ਸਾਨੂੰ ਬਜ਼ੁਰਗਾਂ 'ਚ ਗਿਣਦੇ ਮਤਲਬ ਕਿ ਸਾਨੂੰ ਬੁਲਾ ਕੇ ਕਹਿੰਦੇ ਆ ਵੀ ਆ ਜਾਓ ਜੀ ਅੱਗੇ ਆ ਜਾਓ, ਪਰਚੀ ਦੇ ਦਿਓ। ਬਿਲਕੁਲ ਹੈਲਥ ਦਾ ਕੰਮ ਬਹੁਤ ਵਧੀਆ ਕੀਤਾ ਹੈ।
ਤਾਂ ਲੱਗਦਾ ਫਿਰ ਅ, ਇਸੇ ਕੰਮ ਕਰਕੇ ਜਿਹੜੀ ਲੋਕੇ ਫਿਰ ਤੋਂ ਜਿਹੜਾ ਹੈਗਾ ਦੁਬਾਰਾ ਚੁਣਨਗੇ aam aadmi party ਨੂੰ?
ਬਿਲਕੁਲ ਬਿਲਕੁਲ, ਦੁਬਾਰੇ ਚੁਣਨਗੇ aam aadmi party ਨੂੰ ਜੀ, ਬਿਲਕੁਲ। ਤੇ ਤੇਰਾਂ ਜੀਰੋ ਨਾਲ ਜਿੱਤੋਗੇ ਐਤਕੀ ਪੰਜਾਬ 'ਚ ਜੀ।
ਤੁਹਾਨੂੰ ਕੀ ਲੱਗਦਾ ਭਾਜੀ, ਕਿਹੜੀ ਪਾਰਟੀ ਐਤਕੀ ਜਿਹੜੀ ਅ, ਕਿਉਂਕਿ ਆ- ਆ ਸਾਰੇ ਦਾਅਵਾ ਤਾਂ ਆਪਣਾ ਆਪ ਤੇ ਕਰ ਰਹੇ ਆ ਸਾਰੇ।
aam aadmi party ਜਿੱਤੇਗੀ।
ਕਾਰਨ ਕੀ ਹੈ ਵੀ ਆਮ ਆਦਮੀ ਪਾਰਟੀ?
ਇਹਦਾ ਕਾਰਨ ਇਹ ਹੈ ਜੀ, ਦੇਖੋ ਪਝੱਤਰ ਸਾਲ ਤੋਂ ਲੋਕ ਧੱਕੇ ਖਾਂਦੇ ਆ ਰਹੇ ਸੀ, ਹੁਣ ਜਿਹੜਾ ਕਰਪ ਕਰਪਸ਼ਨ ਹੈ ਇਹਨਾਂ ਨੇ ਖਤਮ ਕੀਤਾ ਹੈ। ਹਾਲੀ ਥੋੜ੍ਹੀ ਜਿਹੀ ਇਹਨਾਂ ਨੇ ਸ਼ੁਰੂਆਤ ਹੈ। ਦੇਖੋ ਦੋ ਸਾਲ ਦੇ ਅੰਦਰ ਇੰਨਾ ਵੱਡਾ ਕੰਮ ਪਹਿਲੇ ਗਲਤ ਹੋਇਆ ਵਾ, ਉਹਨੂੰ ਸੰਭਾਲਣਾ, ਉਹਨੂੰ ਠੀਕ ਕਰਨਾ ਬੜੀ ਮੁਸ਼ਕਲ ਦੀ ਗੱਲ ਹੈ। ਇਹ ਜਿਹੜੀ ਇਹਨਾਂ ਦੀ ਸ਼ੁਰੂਆਤ ਹੈ, ਬੜੀ ਅੱਛੀ ਸ਼ੁਰੂਆਤ ਹੈ, ਬੜੀ ਅੱਛੀ ਪਾਰਟੀ ਹੈ। ਮਾਨ ਸਾਹਿਬ ਬੜੇ ਚੰਗੇ ਬੰਦੇ ਹੈ, ਜਿਹੜਾ ਪਾਰਟੀ ਦਾ ਲਾਣੇਦਾਰ ਹੈ ਉਹ ਮਤਲਬ ਬੜਾ ਵਧੀਆ ਬੰਦਾ ਹੈ। ਹਾਂ, ਜਿਨ੍ਹਾਂ ਨੇ ਜਿਨ੍ਹਾਂ ਨੂੰ ਲੋਕ ਤਹਿ ਦਿਲੋਂ ਮਤਲਬ ਚਾਹੁੰਦੇ ਹੈ, ਇਸ ਕਰਕੇ ਮਤਲਬ ਪੰਜਾਬ aam aadmi party ਤੇਰਾਂ ਦੀ ਤੇਰਾਂ ਸੀਟਾਂ ਜਿੱਤੇਗੀ।
ਪਰ bjp ਵੀ ਲਗਾਤਾਰ ਇਹ ਕਹਿ ਰਹੀ ਹੈ, ਕਹਿੰਦੇ ਚਾਰ ਸੌ ਪਾਰ ਅਬ ਕੀ ਬਾਰ ਕਹਿੰਦੇ, ਫਿਰ ਲੱਗਦਾ ਵੀ bjp ਨੂੰ ਅ,
ਦੇਖੋ ਜੀ, ਦੇ ਦੇਖੋ ਜੀ, ਕਿਸਾਨ ਪ- ਪਰੇਸ਼ਾਨ ਹੈ bjp ਤੋਂ। ਦੇਖੋ ਕੋਈ ਜ਼ਿਮੀਂਦਾਰਾਂ ਨੂੰ ਮੁੱਲ ਨਹੀਂ ਮਿਲ ਰਿਹਾ ਉਹਨਾਂ ਦੀ ਫਸਲ ਦਾ। ਦੇਖੋ ਬਾਰਡਰਾਂ 'ਤੇ ਬੈਠੇ ਆ ਜ਼ਿਮੀਂਦਾਰ, ਧੱਕੇ ਖਾ ਰਹੇ ਆ ਦੋ ਤਿੰਨ, ਕੋਈ ਜ਼ਿਮੀਂਦਾਰਾਂ ਦੀ ਸੁਣਵਾਈ ਨਹੀਂ ਹੋ ਰਹੀ। ਦੇਖੋ ਮਜ਼ਦੂਰ ਅਤੇ ਮਤਲਬ ਜ਼ਿਮੀਂਦਾਰ ਇਕੱਠੇ ਹੋ ਗਏ, ਸਾਰੇ ਲੋਕ ਇਹਨਾਂ ਦੇ ਖਿਲਾਫ ਹੈ। ਹਾਂ, ਅਤੇ ਆਮ ਆਦਮੀ ਨੂੰ ਮਤਲਬ ਸਪੋਰਟ ਕਰ ਰਹੇ ਆ ਸਾਰੇ।
ਕੀ ਲੱਗਦਾ ਵੀ ਜਿਹੜਾ bjp ਦਾ ਜਿਹੜਾ ਨਾਅਰਾ ਹੈਗਾ ਹੈ, ਕਿਉਂਕਿ ਅ, ਚਾਰ ਸੌ ਪਾਰ ਦੀ ਉਹ ਗੱਲ ਕਰਦੇ ਆ, ਪਰ ਉਮੀਦਵਾਰਾਂ ਦਾ ਉਹਨਾਂ ਲਗਾਤਾਰ ਵਿਰੋਧ ਵੀ ਹੋ ਰਿਹਾ।
ਦੇਖੋ ਜੀ, bjp ਨੂੰ ਹਾਲ ਤੱਕ ਤਾਂ ਉਮੀਦਵਾਰ ਨਹੀਂ ਲੱਭ ਰਿਹਾ ਪੰਜਾਬ ਦੇ ਵਿੱਚ। ਕਾਫੀ ਵੀ ਉਮੀਦਵਾਰ ਜਿਹੜੇ ਨੇ ਹਾਲ ਤੱਕ ਅਨਾਉਂਸ ਨਹੀਂ ਕੀਤੇ ਹੈਗੇ। bjp ਨੂੰ ਜ਼ੋਰ ਲਾ ਕੇ ਇੱਕ ਸੌ ਪੱਚੀ ਇੱਕ ਸੌ ਤੀਹ ਸੀਟਾਂ ਤੋਂ ਵੱਧ ਇੰਡੀਆ 'ਚ ਨਹੀਂ ਮਿਲਣਗੀਆਂ, ਕਿਉਂਕਿ bjp ਤੋਂ ਪੂਰੀ ਇੰਡੀਆ ਦੁਖੀ ਹੋ ਚੁੱਕੀ ਆ, ਖਾਸ ਕਰ ਪੰਜਾਬ ਜ਼ਿਆਦਾ। ਪੰਜਾਬ ਨੂੰ ਇਹਨਾਂ ਨੇ ਭਾਰਤ ਪਾਕਿਸਤਾਨ ਦਾ ਬਾਰਡਰ ਬਣਾ ਰੱਖਿਆ, ਸ਼ੰਭੂ ਤੇ ਖੰਡੌਰੀ, ਤਾਂ ਕਿ ਉੱਧਰ ਕੋਈ ਵੀ ਜਾ ਨਹੀਂ ਸਕਦਾ ਹੈਗਾ। ਇਹ ਕਰਕੇ ਮੋਦੀ ਦਾ ਇੰਨਾ ਭੈੜਾ ਹਾਲ, ਇੰਨਾ ਤਾਨਾਸ਼ਾਹੀ ਉਹਨੇ ਕੀਤਾ ਵਾ ਇੰਡੀਆ ਦੇ ਵਿੱਚ। ਉਹ ਕਹਿੰਦਾ ਵੀ ਇੱਕ ਮੈਂ ਹੀ ਇਕੱਲਾ ਇੰਡੀਆ ਇੰਡੀਆ 'ਚ ਹੈਗਾ, ਬਾਕੀ ਹੋਰ ਕੋਈ ਨਹੀਂ ਹੈਗਾ। ਇਸ ਕਰਕੇ ਮੋਦੀ ਨੂੰ ਜ਼ੋਰ ਲਾ ਕੇ ਪੂਰੀ ਇੰਡੀਆ ਦੇ ਵਿੱਚ ਇੱਕ ਸੌ ਵੀਹ ਇੱਕ ਸੌ ਤੀਹ ਸੀਟਾਂ ਤੋਂ ਵੱਧ ਮੋਦੀ ਨਹੀਂ ਜਾਏਗਾ। ਐਤਕੀ ਪੰਜਾਬ ਵਿੱਚ ਮਾਨ ਸਾਡਾ ਹੀਰੋ ਤੇਰਾਂ ਜ਼ੀਰੋ।
ਚਾਰੇ ਪਾਰਟੀਆਂ ਭਾਜੀ ਪੰਜਾਬ ਦੇ ਵਿੱਚ ਖੜੀਆਂ ਨੇ ਇਸ ਵੇਲੇ, ਤਾਂ ਲੱਗਦਾ ਵੀ ਲੋਕ ਕਿਸ ਨੂੰ ਫਤਵਾ ਦੇਣਗੇ ਐਤਕੀ? ਕਿਉਂਕਿ ਅ, congress ਨੇ ਵੀ ਆਪਣੇ ਉਮੀਦਵਾਰ ਲਗਭਗ ਉਤਾਰਤੇ ਮੈਦਾਨ ਦੇ ਵਿੱਚ, ਅਕਾਲੀ ਦਲ ਨੇ ਵੀ ਉਤਾਰਤੇ, bjp ਵੀ ਲਗਾਤਾਰ ਹਾਲਾਂਕਿ ਅ, ਕਿਸਾਨਾਂ ਵੱਲੋਂ ਜਿਹੜਾ ਸਾਹਮਣਾ ਕਰ ਰਹੀ ਹੈ, ਉਹਨਾਂ ਦੇ ਕੈਂਡੀਡੇਟਾਂ ਨੂੰ ਜਿਹੜੇ ਅ, ਘੇਰਿਆ ਜਾ ਰਿਹਾ ਹੈ। ਤਾਂ ਕੀ ਲੱਗਦਾ ਵੀ ਕਿਹਨਾਂ ਦਾ ਮੁਕਾਬਲਾ ਹੋਏਗਾ ਐਤਕੀ?
ਦੇਖੋ ਜੀ, ਮੁਕਾਬਲਾ ਤਾਂ ਕਿਸੇ ਦਾ ਮੁਕਾਬਲਾ ਨਹੀਂ ਹੈਗਾ। aam aadmi party ਇੱਕ ਇਹੋ ਜਿਹੀ ਪਾਰਟੀ ਆ ਜੋ ਕਿ ਤੇਰਾਂ ਜ਼ੀਰੋ ਕਰਨ ਜਾ ਰਹੀ ਆ। ਮਿਸ਼ਨ ਪੰਜਾਬ ਦਾ ਤੇਰਾਂ ਜ਼ੀਰੋ ਆ, ਮਾਨ ਹੀਰੋ ਤੇਰਾਂ ਜ਼ੀਰੋ, ਇਹ ਮਿਸ਼ਨ ਲੈ ਕੇ ਜਿਹੜੀ ਪਾਰਟੀ ਆ ਉਹ ਚੱਲੀ ਆ। ਬਾਕੀ ਦੂਜੀਆਂ ਪਾਰਟੀਆਂ ਦੀ ਗੱਲ, ਜਿੱਦਾਂ bjp ਹੋ ਗਈ, congress ਹੋ ਗਈ, ਅਕਾਲੀ ਹੋ ਗਏ, ਇਹਨਾਂ ਨੇ ਪਚੱਤਰ ਸਾਲ ਦੇ ਵਿੱਚ ਪੰਜਾਬ ਦਾ ਬੇੜਾ ਗਰਕ ਕਰਤਾ, ਪੂਰੀ ਇੰਡੀਆ ਦਾ ਬੇੜਾ ਗਰਕ ਕੀਤਾ। ਇਹਨਾਂ ਤੋਂ ਛੁਟਕਾਰਾ ਦਿਵਾਉਣ ਲਈ ਪੰਜਾਬ ਦੇ ਲੋਕ, ਪੰਜਾਬ ਦੀ ਜਨਤਾ, ਸੂਝਵਾਨ ਜਨਤਾ ਬੜੀ ਉਤਾਵਲੀ ਬੈਠੀ ਆ ਕਿ ਅਸੀਂ ਤੇਰਾਂ ਜ਼ੀਰੋ ਫਤਿਹ ਕਰਨ ਜਾ ਰਹੇ ਹਾਂ ਔਰ ਮੁਕਾਬਲਾ ਕਿਸੇ ਨਾਲ ਕੋਈ ਮੁਕਾਬਲਾ ਨਹੀਂ। ਇਹ ਤਾਂ ਸਾਡੇ ਤੋਂ ਹੀ ਲਏ ਬੰਦੇ ਲਏ ਆ ਇਹਨਾਂ ਨੇ, ਜਿੱਦਾਂ ਗਾਂਧੀ ਜੀ ਸੀਗਾ, ਉਹ aam aadmi party ਨੇ ਹੀ ਬਣਾਏ ਸੀਗੇ। ਇਸ ਕਰਕੇ ਤੇਰਾਂ ਜ਼ੀਰੋ ਦਾ ਫਤਿਹ ਕਰਨ ਜਾ ਰਹੇ ਹਾਂ aam aadmi party.